ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਬਿਲਕੁਲ ਹਲਵਾਈ ਵਰਗੇ ਬਹੁਤ ਹੀ ਵਧੀਆ ਰਸਗੁੱਲੇ। ਤੋ ਰਸਗੁੱਲੇ ਨੂੰ ਬਣਾਉਣਾ ਬਹੁਤ ਹੀ ਜ਼ਿਆਦਾ ਆਸਾਨ ਹੈ। ਮੈਂ ਤੁਹਾਨੂੰ ਇੱਕ ਰਸਗੁੱਲਾ ਕੱਟ ਕੇ ਵੀ ਦਿਖਾ ਰਹੀ ਹਾਂ ਕਿ ਅੰਦਰ ਤੋਂ ਰਸਗੁੱਲੇ ਕਿੰਨੇ ਜ਼ਿਆਦਾ ਰਸੀਲੇ ਬਣੇ ਨੇ ਤੇ ਬਹੁਤ ਹੀ ਵਧੀਆ ਜਾਲੀ ਇਹਨਾਂ ਦੇ ਵਿੱਚ ਬਣਦੀ ਹੈ। ਤੁਸੀਂ ਘਰ ਵਿੱਚ ਇਹਨਾਂ ਨੂੰ ਬਹੁਤ ਹੀ ਆਸਾਨੀ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਤਾਂ ਚਲੋ ਫਿਰ ਅੱਜ ਦੀ ਰੈਸਪੀ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਬਹੁਤ ਹੀ ਜ਼ਿਆਦਾ ਟੇਸਟੀ ਰਸਗੁੱਲੇ ਦੀ ਇਹ ਖਾਸ ਰੈਸਪੀ। ਰਸਗੁੱਲੇ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਦੁੱਧ ਨੂੰ ਫਾੜ ਕੇ ਛੇਣਾ ਯਾਨੀ ਕਿ ਪਨੀਰ ਬਣਾ ਕੇ ਤਿਆਰ ਕਰਾਂਗੇ। ਤਾਂ ਉਹਦੇ ਲਈ ਮੈਂ ਇੱਥੇ ਇੱਕ ਲੀਟਰ ਦੁੱਧ ਨੂੰ ਗਰਮ ਹੋਣ ਲਈ ਰੱਖ ਦਿੱਤਾ ਹੈ ਤੇ ਇੱਥੇ ਮੈਂ ਕਾਓ ਮਿਲਕ ਲਿਆ, ਯਾਨੀ ਕਿ ਗਾਂ ਵਾਲਾ ਦੁੱਧ ਲਿਆ। ਗਾਂ ਦੇ ਦੁੱਧ ਨਾਲ ਰਸਗੁੱਲੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ। ਤਾਂ ਹੁਣ ਅਸੀਂ ਦੁੱਧ ਨੂੰ ਗਰਮ ਹੋਣ ਲਈ ਰੱਖ ਦਾਂਗੇ ਤਾਂ ਕਿ ਦੁੱਧ ਨੂੰ ਇੱਕ ਵਧੀਆ ਜਿਹਾ ਉਬਾਲ ਆ ਜਾਏ। ਜਦੋਂ ਤੱਕ ਦੁੱਧ ਗਰਮ ਹੋ ਰਿਹਾ ਉਦੋਂ ਤੱਕ ਅਸੀਂ ਇੱਕ ਤਿਆਰੀ ਹੋਰ ਕਰ ਲੈਂਦੇ ਹਾਂ, ਯਾਨੀ ਕਿ ਦੁੱਧ ਨੂੰ ਫਾੜਨ ਲਈ ਇੱਥੇ ਮੈਂ ਦੋ ਬੜੇ ਚਮਚ ਸਿਰਕਾ ਲਿਆ, ਯਾਨੀ ਕਿ ਵਾਈਟ ਵਿਨੇਗਰ ਲਿਆ, ਔਰ ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਦੋ ਬੜੇ ਚਮਚ ਪਾਣੀ ਪਾ ਦਾਂਗੇ। ਜੇ ਤੁਹਾਡੇ ਕੋਲ ਸਿਰਕਾ ਨਾ ਹੋਵੇ ਤਾਂ ਤੁਸੀਂ ਇਹਦੀ ਜਗ੍ਹਾ ਤੇ ਨਿੰਬੂ ਦਾ ਰਸ ਵੀ ਲੈ ਸਕਦੇ ਹੋ। ਤਾਂ ਹੁਣ ਅਸੀਂ ਦੇਖ ਸਕਦੇ ਹਾਂ ਦੋਸਤੋ ਕਿ ਦੁੱਧ ਵਿੱਚ ਇੱਕ ਵਧੀਆ ਜਿਹਾ ਉਬਾਲ ਆ ਗਿਆ ਹੈ। ਹੁਣ ਅਸੀਂ ਗੈਸ ਦੇ ਫਲੇਮ ਨੂੰ ਬਿਲਕੁਲ ਬੰਦ ਕਰ ਦਾਂਗੇ ਤੇ ਦੁੱਧ ਨੂੰ ਚਲਾਉਂਦੇ ਹੋਏ ਇੱਕ ਮਿੰਟ ਲਈ ਠੰਡਾ ਕਰ ਲਾਂਗੇ ਤਾਂ ਕਿ ਦੁੱਧ ਥੋੜ੍ਹਾ ਜਿਹਾ ਠੰਡਾ ਹੋ ਜਾਵੇ। ਅਸੀਂ ਇਹਨੂੰ ਪੂਰੀ ਤਰ੍ਹਾਂ ਨਾਲ ਠੰਡਾ ਨਹੀਂ ਕਰਨਾ, ਬਸ ਥੋੜ੍ਹੀ ਦੇਰ ਲਈ ਠੰਡਾ ਕਰਨਾ ਹੈ। ਚਲਾਉਂਦੇ ਹੋਏ ਅਸੀਂ ਦੁੱਧ ਨੂੰ ਇੱਕ ਮਿੰਟ ਲਈ ਠੰਡਾ ਕਰ ਲਿਆ ਹੈ ਤੇ ਹੁਣ ਜੋ ਅਸੀਂ ਸਿਰਕੇ ਔਰ ਪਾਣੀ ਦਾ ਘੋਲ ਬਣਾਇਆ ਉਹ ਅਸੀਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਤੇ ਦੁੱਧ ਨੂੰ ਚੰਗੀ ਤਰ੍ਹਾਂ ਨਾਲ ਫਾੜ ਲਾਂਗੇ ਤਾਂ ਕਿ ਦੁੱਧ ਵਿੱਚੋਂ ਪਨੀਰ ਅਲੱਗ ਹੋ ਜਾਏ। ਜਦ ਅਸੀਂ ਦੁੱਧ ਨੂੰ ਥੋੜ੍ਹਾ ਜਿਹਾ ਠੰਡਾ ਕਰਕੇ ਇਸ ਤਰ੍ਹਾਂ ਫਾੜਦੇ ਹਾਂ ਤਾਂ ਪਨੀਰ ਬਹੁਤ ਹੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੁੰਦਾ ਹੈ। ਤਾਂ ਮੈਂ ਥੋੜ੍ਹਾ ਥੋੜ੍ਹਾ ਇਹ ਵਿਨੇਗਰ ਵਾਲਾ ਘੋਲ ਇਸ ਵਿੱਚ ਪਾ ਰਹੀ ਹਾਂ ਤੇ ਤੁਸੀਂ ਥੋੜ੍ਹੀ ਦੇਰ ਵਿੱਚ ਦੇਖੋਗੇ ਕਿ ਦੁੱਧ ਜੋ ਹੈ ਉਹ ਫਟਣਾ ਸ਼ੁਰੂ ਹੋ ਗਿਆ ਹੈ, ਯਾਨੀ ਕਿ ਦੁੱਧ ਦਾ ਪਨੀਰ ਬਣਨਾ ਸਟਾਰਟ ਹੋ ਚੁੱਕਿਆ ਹੈ। ਜਦ ਦੁੱਧ ਪੂਰੀ ਤਰ੍ਹਾਂ ਨਾਲ ਫਟ ਜਾਏ ਤਾਂ ਬਸ ਸਮਝ ਲਓ ਕਿ ਪਨੀਰ ਬਿਲਕੁਲ ਤਿਆਰ ਹੈ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਪਨੀਰ ਵਿੱਚੋਂ ਪਾਣੀ ਅਲੱਗ ਹੋ ਗਿਆ, ਦੁੱਧ ਫਟ ਕੇ ਇੱਥੇ ਪਨੀਰ ਚੰਗੀ ਤਰ੍ਹਾਂ ਨਾਲ ਬਣ ਕੇ ਤਿਆਰ ਹੋ ਚੁੱਕਿਆ ਹੈ। ਤਾਂ ਹੁਣ ਅਸੀਂ ਇਸ ਨੂੰ ਛਾਣ ਲਾਂਗੇ। ਛਾਣਨ ਲਈ ਮੈਂ ਇੱਕ ਸਟੀਲ ਦੀ ਛਲਨੀ ਲਈ ਹੈ ਤੇ ਇਹਦੇ ਉੱਤੇ ਅਸੀਂ ਇੱਕ ਮਲਮਲ ਦਾ ਕੱਪੜਾ ਰੱਖਾਂਗੇ ਤੇ ਸਾਰੇ ਪਨੀਰ ਨੂੰ ਇਸ ਕੱਪੜੇ ਦੇ ਵਿੱਚ ਇਸ ਤਰ੍ਹਾਂ ਨਾਲ ਪਾ ਦੇਵਾਂਗੇ। ਹੁਣ ਅਸੀਂ ਇਹਨੂੰ ਸਾਫ਼ ਪਾਣੀ ਨਾਲ ਧੋਵਾਂਗੇ ਕਿਉਂਕਿ ਇਹਦੇ ਵਿੱਚ ਵਿਨੇਗਰ ਯਾਨੀ ਕਿ ਸਿਰਕੇ ਦੀ ਸਮੈਲ ਹੋਊਗੀ, ਤਾਂ ਅਸੀਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਨਾਲ ਧੋ ਲਵਾਂਗੇ ਤਾਂ ਕਿ ਸਿਰਕੇ ਦਾ ਖੱਟਾਪਨ ਤੇ ਉਹਦੀ ਸਮੈਲ ਚੰਗੀ ਤਰ੍ਹਾਂ ਨਾਲ ਨਿਕਲ ਜਾਏ। ਤਾਂ ਹੁਣ ਅਸੀਂ ਕੱਪੜੇ ਨੂੰ ਇਸ ਤਰ੍ਹਾਂ ਇਕੱਠਾ ਕਰਾਂਗੇ ਔਰ ਇਸ ਵਿੱਚ ਜਿੰਨਾ ਵੀ ਪਾਣੀ ਹੈ ਉਹ ਸਾਰਾ ਪਾਣੀ ਅਸੀਂ ਹੱਥਾਂ ਨਾਲ ਨਿਚੋੜਦੇ ਹੋਏ ਇਸ ਤਰ੍ਹਾਂ ਨਾਲ ਕੱਢ ਦੇਵਾਂਗੇ ਤਾਂ ਕਿ ਸਾਰਾ ਪਾਣੀ ਨਿਕਲ ਜਾਏ ਔਰ ਪਨੀਰ ਦੇ ਵਿੱਚ ਬਿਲਕੁਲ ਵੀ ਪਾਣੀ ਨਾ ਰਹੇ। ਇਸ ਤੋਂ ਬਾਅਦ ਅਸੀਂ ਇਸ ਨੂੰ ਅੱਧੇ ਘੰਟੇ ਲਈ ਛਲਨੀ ਵਿੱਚ ਇਸੀ ਤਰ੍ਹਾਂ ਨਾਲ ਰੱਖ ਦਾਂਗੇ ਤਾਂ ਕਿ ਅਗਰ ਥੋੜ੍ਹਾ ਬਹੁਤ ਇਸ ਵਿੱਚ ਪਾਣੀ ਹੋਊਗਾ ਤਾਂ ਉਹ ਵੀ ਨਿਕਲ ਜਾਊਗਾ।
ਜਾਂ ਫਿਰ ਤੁਸੀਂ ਇਹਨੂੰ ਇਸ ਤਰ੍ਹਾਂ ਕੱਪੜੇ ਵਿੱਚ ਲਪੇਟ ਕੇ ਰੱਖ ਸਕਦੇ ਹੋ। ਜੋ ਵੀ ਇਸ ਦੇ ਵਿੱਚ ਐਕਸਟਰਾ ਪਾਣੀ ਹੋਊਗਾ, ਇਹ ਕੱਪੜਾ ਪੂਰੀ ਤਰ੍ਹਾਂ ਨਾਲ ਸੋਖ ਕਰ ਲਊਗਾ। ਅੱਧੇ ਘੰਟੇ ਬਾਅਦ ਇਹ ਦੇਖੋ, ਪਨੀਰ ਬਣ ਕੇ ਬਿਲਕੁਲ ਤਿਆਰ ਹੈ। ਤਾਂ ਹੁਣ ਅਸੀਂ ਇਹਨੂੰ ਇੱਕ ਪਲੇਟ ਵਿੱਚ ਇਸ ਤਰ੍ਹਾਂ ਨਾਲ ਕੱਢ ਲਵਾਂਗੇ। ਪਨੀਰ ਕਾਫੀ ਜ਼ਿਆਦਾ ਸੌਫਟ ਬਣਿਆ। ਮੈਂ ਇੱਥੇ ਤੁਹਾਨੂੰ ਪਨੀਰ ਤੋੜ ਕੇ ਵੀ ਦਿਖਾ ਦਿੰਦੀ ਹਾਂ ਕਿ ਪਨੀਰ ਕਿੰਨਾ ਜ਼ਿਆਦਾ ਸੌਫਟ ਬਣਿਆ। ਹੁਣ ਅਸੀਂ ਪਨੀਰ ਨੂੰ ਹੱਥਾਂ ਦੇ ਨਾਲ ਮੈਸ਼ ਕਰਾਂਗੇ ਤਾਂ ਕਿ ਪਨੀਰ ਇੱਕਦਮ ਸੌਫਟ ਹੋ ਜਾਏ ਤੇ ਇਹਦੇ ਵਿੱਚ ਦਾਣਾ ਬਿਲਕੁਲ ਵੀ ਨਾ ਰਹੇ ਔਰ ਇਹ ਬਿਲਕੁਲ ਮੱਖਣ ਵਰਗਾ ਬਣ ਕੇ ਤਿਆਰ ਹੋ ਜਾਵੇ। ਹਥੇਲੀ ਦੇ ਨਾਲ ਅਸੀਂ ਪਨੀਰ ਨੂੰ ਚੰਗੀ ਤਰ੍ਹਾਂ ਨਾਲ ਮੈਸ਼ ਕਰਨਾ ਹੈ ਤਾਂ ਕਿ ਇਹ ਬਿਲਕੁਲ ਸੌਫਟ ਬਣ ਕੇ ਤਿਆਰ ਹੋ ਜਾਏ। ਪਨੀਰ ਨੂੰ ਚੰਗੀ ਤਰ੍ਹਾਂ ਮੈਸ਼ ਕਰਨ ਲਈ ਸੱਤ ਤੋਂ ਅੱਠ ਮਿੰਟ ਦਾ ਟਾਈਮ ਲੱਗੇਗਾ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਪਨੀਰ ਬਿਲਕੁਲ ਸੌਫਟ ਬਣ ਕੇ ਤਿਆਰ ਹੋ ਗਿਆ ਹੈ, ਬਿਲਕੁਲ ਮੱਖਣ ਵਰਗਾ ਪਨੀਰ ਬਣ ਕੇ ਤਿਆਰ ਹੋਇਆ ਹੈ। ਪਨੀਰ ਦੇ ਵਿੱਚ ਬਿਲਕੁਲ ਵੀ ਦਾਣਾ ਨਹੀਂ ਹੈ। ਹੁਣ ਅਸੀਂ ਬਾਈਂਡਿੰਗ ਲਈ ਇਹਦੇ ਵਿੱਚ ਇੱਕ ਬੜਾ ਚਮਚ ਬਰੀਕ ਵਾਲੀ ਸੂਜੀ ਐਡ ਕਰਾਂਗੇ ਤੇ ਇੱਕ ਚੌਥਾਈ ਚਮਚ ਅਸੀਂ ਇਹਦੇ ਵਿੱਚ ਬੇਕਿੰਗ ਪਾਊਡਰ ਐਡ ਕਰਿਆ ਤਾਂ ਕਿ ਜੋ ਰਸਗੁੱਲੇ ਨੇ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਫੁੱਲਣ। ਸੂਜੀ ਪਾਉਣ ਨਾਲ ਰਸਗੁੱਲਿਆਂ ਵਿੱਚ ਬਹੁਤ ਵਧੀਆ ਬਾਈਂਡਿੰਗ ਆਉਂਦੀ ਹੈ ਤੇ ਰਸਗੁੱਲੇ ਚਾਸ਼ਨੀ ਵਿੱਚ ਜਦੋਂ ਪੱਕਦੇ ਨੇ ਤਾਂ ਉਹ ਬਿਲਕੁਲ ਵੀ ਫਟਦੇ ਨਹੀਂ। ਤਾਂ ਹੁਣ ਇਹਨਾਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਹਲਵਾਈ ਰਸਗੁੱਲਿਆਂ ਦੀ ਬਾਈਂਡਿੰਗ ਲਈ ਇਹਦੇ ਵਿੱਚ ਅਰਾਰੋਟ ਵੀ ਪਾਉਂਦੇ ਨੇ, ਪਰ ਅਰਾਰੋਟ ਹਰ ਜਗ੍ਹਾ ਤੇ ਨਹੀਂ ਮਿਲਦਾ, ਇਸ ਲਈ ਮੈਂ ਇਹਦੇ ਵਿੱਚ ਸੂਜੀ ਪਾਈ ਹੈ। ਤਾਂ ਹੁਣ ਅਸੀਂ ਇਹਦੇ ਛੋਟੇ-ਛੋਟੇ ਜਿਹੇ ਬਾਲਸ ਬਣਾ ਕੇ ਤਿਆਰ ਕਰ ਲਾਂਗੇ। ਪਨੀਰ ਦੇ ਇਹ ਬਾਲਸ ਬਹੁਤ ਹੀ ਵਧੀਆ ਤੇ ਚਿਕਨੇ ਜਿਹੇ ਬਣ ਕੇ ਤਿਆਰ ਹੋਣ ਤਾਂ ਕਿ ਇਹਨਾਂ ਵਿੱਚ ਕਰੈਕਸ ਬਿਲਕੁਲ ਵੀ ਨਾ ਰਹਿਣ, ਤਾਂ ਇਸ ਤਰ੍ਹਾਂ ਦੇ ਅਸੀਂ ਇਹ ਬਾਲਸ ਬਣਾ ਕੇ ਤਿਆਰ ਕਰਨੇ ਨੇ ਤਾਂ ਕਿ ਇਹ ਬਿਲਕੁਲ ਵੀ ਚਾਸ਼ਨੀ 'ਚ ਜਾਣ ਤੋਂ ਬਾਅਦ ਨਾ ਫਟਣ। ਅੱਛਾ, ਤੁਸੀਂ ਚਾਹੋ ਤਾਂ ਇਸ ਨੂੰ ਇਸ ਤਰ੍ਹਾਂ ਵੀ ਸ਼ੇਪ ਦੇ ਸਕਦੇ ਹੋ, ਪਰ ਅਸੀਂ ਅੱਜ ਬਿਲਕੁਲ ਗੋਲ ਰਸਗੁੱਲੇ ਬਣਾ ਕੇ ਤਿਆਰ ਕਰਾਂਗੇ। ਪਨੀਰ ਦੇ ਚਿਕਨੇ ਜਿਹੇ ਬਾਲਸ ਬਣ ਕੇ ਤਿਆਰ ਹੋ ਗਏ ਨੇ। ਤਾਂ ਹੁਣ ਅਸੀਂ ਚਾਸ਼ਨੀ ਬਣਾਵਾਂਗੇ। ਚਾਸ਼ਨੀ ਬਣਾਉਣ ਲਈ ਗੈਸ ਤੇ ਮੈਂ ਇੱਕ ਪੈਨ ਰੱਖਿਆ ਤੇ ਅਸੀਂ ਇਹਦੇ ਵਿੱਚ ਇੱਕ ਕੱਪ ਚੀਨੀ ਦਾ ਪਾਵਾਂਗੇ ਤੇ ਤਿੰਨ ਕੱਪ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ। ਗੈਸ ਦੀ ਫਲੇਮ ਨੂੰ ਅਸੀਂ ਮੀਡੀਅਮ ਕਰ ਲਾਂਗੇ ਤੇ ਲਗਾਤਾਰ ਚਲਾਉਂਦੇ ਹੋਏ ਅਸੀਂ ਚਾਸ਼ਨੀ ਨੂੰ ਪਕਾ ਲਾਂਗੇ ਤਾਂ ਕਿ ਚੀਨੀ ਚੰਗੀ ਤਰ੍ਹਾਂ ਨਾਲ ਘੁਲ ਜਾਏ। ਜਦੋਂ ਚੀਨੀ ਚੰਗੀ ਤਰ੍ਹਾਂ ਨਾਲ ਘੁਲ ਜਾਏਗੀ ਔਰ ਚਾਸ਼ਨੀ ਦੇ ਵਿੱਚ ਇੱਕ ਵਧੀਆ ਉਬਾਲ ਆ ਜਾਏਗਾ ਤਾਂ ਅਸੀਂ ਇੱਕ ਇੱਕ ਕਰਕੇ ਇਹ ਛੇਨਾ ਦੇ ਬਾਲਸ ਚਾਸ਼ਨੀ ਵਿੱਚ ਪਾਵਾਂਗੇ। ਤੁਸੀਂ ਇੱਕ ਇੱਕ ਕਰਕੇ ਹੀ ਪਾਉਣੇ ਨੇ ਤਾਂ ਕਿ ਚਾਸ਼ਨੀ ਦਾ ਜੋ ਟੈਂਪਰੇਚਰ ਹੈ ਉਹ ਬਿਲਕੁਲ ਵੀ ਘੱਟ ਨਾ ਹੋਵੇ। ਪੰਜ ਮਿੰਟ ਅਸੀਂ ਇਹਨਾਂ ਨੂੰ ਖੁੱਲ੍ਹਾ ਪਕਾਵਾਂਗੇ। ਪੰਜ ਮਿੰਟ ਤੋਂ ਬਾਅਦ ਅਸੀਂ ਇਹਨਾਂ ਨੂੰ ਢੱਕਣ ਦੇ ਨਾਲ ਕਵਰ ਕਰ ਦਾਂਗੇ ਤੇ ਹੁਣ ਅਸੀਂ ਇਹਨਾਂ ਨੂੰ ਦਸ ਮਿੰਟ ਲਈ ਪਕਾਵਾਂਗੇ। ਢੱਕ ਕੇ ਅਸੀਂ ਇਹਨੂੰ ਦਸ ਮਿੰਟ ਲਈ ਪਕਾਵਾਂਗੇ ਤਾਂ ਤੁਸੀਂ ਦੇਖੋਗੇ ਕਿ ਇਹਦੇ ਵਿੱਚ ਬਹੁਤ ਹੀ ਵਧੀਆ ਜੋ ਹੈ ਝੱਗ ਬਣਨੇ ਸ਼ੁਰੂ ਹੋ ਜਾਂਦੇ ਨੇ। ਜਦੋਂ ਝੱਗ ਵਿੱਚ ਰਸਗੁੱਲੇ ਪੱਕਦੇ ਨੇ ਤਾਂ ਉਹ ਬਹੁਤ ਜ਼ਿਆਦਾ ਸਪੰਜੀ ਬਣਦੇ ਨੇ, ਤੁਸੀਂ ਇੱਥੇ ਦੇਖ ਸਕਦੇ ਹੋ। ਤਾਂ ਹੁਣ ਅਸੀਂ ਇਹਨੂੰ ਦਸ ਮਿੰਟ ਲਈ ਪਕਾਉਣਾ। ਦਸ ਮਿੰਟ ਪਕਾਉਣ ਤੋਂ ਬਾਅਦ ਫਿਰ ਮੈਂ ਤੁਹਾਨੂੰ ਦਿਖਾਵਾਂਗੀ। ਰਸਗੁੱਲਿਆਂ ਨੂੰ ਢੱਕ ਕੇ ਪੱਕਦੇ ਹੋਏ ਦਸ ਮਿੰਟ ਹੋ ਗਏ ਨੇ। ਤਾਂ ਚਲੋ ਹੁਣ ਅਸੀਂ ਇਹਨੂੰ ਚੈੱਕ ਕਰ ਲੈਂਦੇ ਹਾਂ। ਤਾਂ ਦਸ ਮਿੰਟ ਅਸੀਂ ਇਹਨਾਂ ਨੂੰ ਢੱਕ ਕੇ ਪਕਾਇਆ ਤੇ ਪੰਜ ਮਿੰਟ ਅਸੀਂ ਇਹਨਾਂ ਨੂੰ ਖੁੱਲ੍ਹਾ ਪਕਾਇਆ ਸੀ, ਯਾਨੀ ਕਿ ਟੋਟਲ ਹੁਣ ਤੱਕ ਅਸੀਂ ਇਹਨਾਂ ਨੂੰ ਪੰਦਰਾਂ ਮਿੰਟ ਲਈ ਪਕਾ ਚੁੱਕੇ ਹਾਂ।
ਦਸ ਮਿੰਟ ਲਈ ਅਸੀਂ ਰਸਗੁੱਲਿਆਂ ਨੂੰ ਖੁੱਲ੍ਹਾ ਹੀ ਪਕਾਵਾਂਗੇ, ਯਾਨੀ ਕਿ ਟੋਟਲ ਸਾਨੂੰ ਇਹਨਾਂ ਨੂੰ ਪਕਾਉਣ ਲਈ ਜੋ ਟਾਈਮ ਲੱਗਦਾ ਉਹ ਪੱਚੀ ਤੋਂ ਤੀਹ ਮਿੰਟ ਦਾ ਟਾਈਮ ਲੱਗਦਾ। ਹੁਣ ਅਸੀਂ ਚਮਚ ਨਾਲ ਰਸਗੁੱਲਿਆਂ ਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਨਾਲ ਚਲਾ ਦੇਵਾਂਗੇ। ਮੈਂ ਤੁਹਾਨੂੰ ਇੱਕ ਰਸਗੁੱਲਾ ਦਿਖਾ ਦਿੰਦੀ ਹਾਂ ਕਿ ਰਸਗੁੱਲੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ। ਅਕਸਰ ਇਹ ਸ਼ਿਕਾਇਤ ਹੁੰਦੀ ਹੈ ਕਿ ਰਸਗੁੱਲੇ ਬਣਨ ਤੋਂ ਬਾਅਦ ਸ਼ਰਿੰਕ ਹੋ ਜਾਂਦੇ ਨੇ, ਲੇਕਿਨ ਜਦੋਂ ਤੁਸੀਂ ਇਸ ਤਰ੍ਹਾਂ ਨਾਲ ਰਸਗੁੱਲੇ ਬਣਾਓਗੇ ਤਾਂ ਉਹ ਕਦੇ ਵੀ ਸ਼ਰਿੰਕ ਨਹੀਂ ਹੋਣਗੇ, ਬਿਲਕੁਲ ਹਲਵਾਈ ਵਰਗੇ ਬਹੁਤ ਹੀ ਵਧੀਆ ਰਸਗੁੱਲੇ ਬਣ ਕੇ ਤਿਆਰ ਹੋਣਗੇ। ਤਾਂ ਚਲੋ ਫਿਰ ਹੁਣ ਅਸੀਂ ਦਸ ਮਿੰਟ ਲਈ ਇਹਨਾਂ ਨੂੰ ਹੋਰ ਪਕਾ ਲੈਂਦੇ ਹਾਂ। ਜਦੋਂ ਦਸ ਮਿੰਟ ਲਈ ਇਹ ਹੋਰ ਪੱਕ ਜਾਣਗੇ ਤਾਂ ਰਸਗੁੱਲੇ ਥੋੜ੍ਹਾ ਜਿਹਾ ਟਰਾਂਸਪੇਰੈਂਟ ਹੋ ਜਾਣਗੇ ਤੇ ਇਹਨਾਂ ਦਾ ਕਲਰ ਵੀ ਚੇਂਜ ਹੋ ਜਾਵੇਗਾ। ਦਸ ਮਿੰਟ ਲਈ ਅਸੀਂ ਇਹਨਾਂ ਨੂੰ ਹੋਰ ਪਕਾ ਲਿਆ ਹੈ ਤੇ ਹੁਣ ਅਸੀਂ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ। ਇੱਥੇ ਰਸਗੁੱਲੇ ਬਣ ਕੇ ਬਿਲਕੁਲ ਤਿਆਰ ਹੋ ਗਏ ਨੇ ਤੇ ਹਲਕਾ ਜਿਹਾ ਇਹਨਾਂ ਦਾ ਕਲਰ ਵੀ ਚੇਂਜ ਹੋ ਚੁੱਕਾ ਹੈ। ਦੋਸਤੋ, ਰਸਗੁੱਲੇ ਬਣਨ ਤੋਂ ਬਾਅਦ ਬਿਲਕੁਲ ਵੀ ਸ਼ਰਿੰਕ ਨਹੀਂ ਹੁੰਦੇ ਨੇ, ਇਹ ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਘਰ ਵਿੱਚ ਬਿਲਕੁਲ ਹਲਵਾਈ ਵਰਗੇ ਰਸਗੁੱਲੇ ਇਸੇ ਤਰ੍ਹਾਂ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਮੇਰੀ ਰੈਸਪੀ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਚੈਨਲ ਨੂੰ ਜੇ ਹੁਣੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਛਾ ਦੋਸਤੋ, ਹੁਣ ਰਸਗੁੱਲੇ ਇੱਥੇ ਪੂਰੀ ਤਰ੍ਹਾਂ ਨਾਲ ਠੰਡੇ ਹੋ ਗਏ ਨੇ ਤਾਂ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਕੇਵੜਾ ਜਲ ਪਾ ਕੇ ਅਸੀਂ ਇਹਨੂੰ ਥੋੜ੍ਹੀ ਦੇਰ ਲਈ ਫ੍ਰਿਜ ਵਿੱਚ ਰੱਖ ਦਾਂਗੇ, ਕਿਉਂਕਿ ਠੰਡੇ ਠੰਡੇ ਰਸਗੁੱਲੇ ਖਾਣ ਲਈ ਬਹੁਤ ਹੀ ਵਧੀਆ ਲੱਗਦੇ ਨੇ। ਰਸਗੁੱਲੇ ਜਦੋਂ ਪੂਰੀ ਤਰ੍ਹਾਂ ਨਾਲ ਠੰਡੇ ਹੋ ਗਏ ਸੀ ਤਾਂ ਮੈਂ ਇਹਨਾਂ ਨੂੰ ਦੋ ਘੰਟੇ ਲਈ ਫ੍ਰਿਜ ਵਿੱਚ ਰੱਖਿਆ ਸੀ, ਕਿਉਂਕਿ ਠੰਡੇ ਠੰਡੇ ਰਸਗੁੱਲੇ ਖਾਣ ਲਈ ਕਾਫੀ ਜ਼ਿਆਦਾ ਟੇਸਟੀ ਲੱਗਦੇ ਨੇ। ਤਾਂ ਮੈਂ ਤੁਹਾਨੂੰ ਰਸਗੁੱਲਾ ਕੱਟ ਕੇ ਵੀ ਦਿਖਾ ਰਹੀ ਹਾਂ ਕਿ ਅੰਦਰ ਤੋਂ ਕਿੰਨੇ ਜਾਲੀਦਾਰ ਤੇ ਸਪੰਜੀ ਬਣੇ ਨੇ। ਤੁਸੀਂ ਵੀ ਟਰਾਈ ਕਰੋ ਇਸ ਰੈਸਪੀ ਨੂੰ, ਤੁਹਾਨੂੰ ਬਹੁਤ ਪਸੰਦ ਆਊਗੀ।